धूरी में डीपीई टीचर ने भगवंत मान के खिलाफ विरोध प्रदर्शन किया। भगवंत मान का पुतला बनाकर पूरे बाजार में जुलूस निकाला गया। बाद में मिट्टी रखी गई और गड्ढा खोदा गया। गौरतलब है कि पिछले चालीस दिनों से डीपीई शिक्षक धूरी में टेंट में धरने लगाकर बैठे हुए हैं। दो टीचर पानी की टैंकी के ऊपर बैठे हुए हैं। उनका कहना है कि सरकार की तरफ से जो एक सौ अठारह नौकरियां निकली थी, उनमें उन्हें शामिल कर लिया गया था और नियुक्ति पत्र भी दे दिए गए थे, लेकिन उन्हें दिए गए स्कूलों में नहीं भेजा गया। इस बारे में बात करते हुए डीपीई लखमीर सिंह ने कहा कि हमें लारों के बीच में रखा गया और सरकार की ओर से इस बारे में कोई कार्रवाई नहीं की जा रही है। उनका कहना है कि इसके बारे में हम मीत हेयर से भी मिले थे, लेकिन उनकी तरफ से भी हमें मीठी गोलियां दी गई हैं। सोलह तारीख को हमारी अदालत में तारीख थी, लेकिन हमारे सरकारी वकील पहले ही चले गए और हमें पूछे बिना ही पंद्रह दिन की तारीख ले ली। जैसा कि सभी जानते हैं कि लोकसभा का बिगुल बज चुका है। हम उनके वोट नहीं तोड़ेंगे, बल्कि जनता को बताएंगे कि यह सरकार कैसी है और हम गांव-गांव जाकर उनके कामों के बारे में जानकारी देंगे।
ਮੇਰਾ ਨਾਮ ਸਰ ਪ੍ਰਿਯੰਕਾ।
ਅੱਛਾ ਪ੍ਰਿਯੰਕਾ ਜੀ, ਪੁੱਛਣਾ ਚਾਹੁੰਦਾ, ਅੱਜ ਜਿਹੜਾ ਤੁਸੀਂ ਆਹ ਹਾਏ ਸਿਆਪਾ ਕਰ ਰਹੇ ਹੋ ਸਰਕਾਰ ਦਾ, ਕੀ ਗੱਲ ਆ?
ਸਰ, ਸਾਡੀਆਂ ਜੋ ਇੱਕ ਸੌ ਅਠਾਹਠ ਪੋਸਟਾਂ ਜੋ ਅਹ, ਕਹਿ ਲਓ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਦੀ ਗਲਤੀ ਕਰਕੇ ਉਹ ਹਾਲੇ ਤੱਕ ਜਿਹੜੀਆਂ ਕੋਰਟ 'ਚ ਰੁਲ ਰਹੀਆਂ ਨੇ। ਉਹ ਸਾਨੂੰ ਪਿਛਲੇ ਚਾਲੀ ਦਿਨ ਹੋ ਗਏ ਜਿਹੜਾ ਸਾਡੀਆਂ ਤਿੰਨ ਕੁੜੀਆਂ ਤੇ ਦੋ ਮੁੰਡੇ ਟੈਂਕੀ ਤੇ ਬੈਠੇ ਹੋਏ ਨੇ, ਤੇ ਸਰਕਾਰ ਸਾਨੂੰ ਲਗਾਤਾਰ ਲਾਰੇ ਤੇ ਲਾਰੇ ਲਾ ਰਹੀ ਹੈ। ਕੱਲ ਸਾਡੀ ਕੋਰਟ ਦੇ ਵਿੱਚ ਡੇਟ ਸੀ, ਜਿਹਦੇ ਵਿੱਚ ਸਰਕਾਰ ਨੇ ਸਾਨੂੰ ਕੀ ਬਹੁਤ ਵਿਸ਼ਵਾਸ ਦਿਵਾ ਰੱਖਿਆ ਸੀ ਕਿ ਅਸੀਂ ਜਿਹੜਾ ਹੈਗਾ ਤੁਹਾਡੀ ਪੂਰੀ ਪੈਰਵਾਈ ਕਰਾਂਗੇ, ਪਰ ਕੱਲ ਕੋਰਟ ਦੇ ਵਿੱਚ ਸਰਕਾਰ ਵੱਲੋਂ ਸਾਡੀ ਕੋਈ ਵੀ ਜਿਹੜਾ ਹੈਗਾ ਪੱਖ ਨਹੀਂ ਰੱਖਿਆ ਗਿਆ। ਫਿਰ ਸਾਨੂੰ ਇੱਕ ਮਹੀਨੇ ਦੀ ਅੱਗੇ ਡੇਟ ਮਿਲ ਗਈ ਹੈ। ਇਸ ਕਰਕੇ ਅਸੀਂ ਸਰਕਾਰ ਦਾ ਇਦਾਂ ਹੀ ਜਲੂਸ ਕੱਢਦੇ ਰਹਾਂਗੇ, ਇਹਨਾਂ ਦੀਆਂ ਵੋਟਾਂ ਇਦਾਂ ਹੀ ਤੋੜਾਂਗੇ।
ਕੀ ਤੁਹਾਡੇ ਸਰਕਾਰ ਦੇ ਜਿਹੜੇ ਵਕੀਲ ਨੇ ਵਕੀਲ ਨੇ ਤੁਹਾਡੇ ਨਾਲ ਗੱਲ ਕੀਤੀ ਹੈ?
ਹਾਂਜੀ, ਸਾਨੂੰ ਇਹਨਾਂ ਨੇ ਪੂਰਾ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਏਜੀ ਨਾਲ ਮੀਟਿੰਗ ਕਰਵਾ ਰਹੇ ਹਾਂ, ਪਰ ਸਾਡੀ ਕੋਈ ਏਜੀ ਨਾਲ ਨਹੀਂ ਮੀਟਿੰਗ ਹੋਈ। ਦੋ ਤਿੰਨ ਦਿਨ ਸਾਡੇ ਜਿਹੜੇ ਮੁੰਡੇ ਹੈਗੇ ਵੀਰ ਸਾਡੇ, ਉਹ ਚੰਡੀਗੜ੍ਹ ਬੈਠੇ ਰਹੇ, ਪਰ ਸਾਡੀ ਇੱਕ ਮਿੰਟ ਵੀ ਜਿਹੜੀ ਹੈਗੀ ਹੈ ਏਜੀ ਨਾਲ ਗੱਲ ਨਹੀਂ ਕਰਵਾਈ ਗਈ। ਸਾਨੂੰ ਲਾਰੇ ਲਾ ਰਹੇ ਸੀਗੇ ਲਗਾਤਾਰ, ਤੇ ਕੱਲ ਜਿਹੜੀ ਹੈਗੀ ਹੈ ਸਾਡੀ ਇੱਕ ਮਹੀਨੇ ਦੀ ਅੱਗੇ ਜਿਹੜੀ, ਈਵਨ that ਜੋ ਅ, ਸਰਕਾਰੀ ਵਕੀਲ ਗਿਆ, ਉਹਨੇ ਹੋਰ ਅੱਗੇ ਟਾਈਮ ਮੰਗ ਲਿਆ ਕਿ ਸਾਨੂੰ ਹੋਰ ਟਾਈਮ ਚਾਹੀਦਾ ਹੈਗਾ।
ਕੀ ਤੁਸੀਂ ਏਜੀ ਕੋਲੇ ਗਏ ਸੀ?
ਹਾਂਜੀ, ਅਸੀਂ ਏਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਨੂੰ ਏਜੀ ਨਾਲ ਨਹੀਂ ਮਿਲਣ ਏਜੀ ਨਾਲ ਸਰ ਸਾਨੂੰ ਮਿਲਣ ਹੀ ਨਹੀਂ ਦਿੱਤਾ ਗਿਆ।
ਕੀ ਗੱਲ ਹੋਈ ਉੱਥੇ? ਨਹੀਂ, ਮਿਲਣ ਕਿਹਨੇ ਨਹੀਂ ਦਿੱਤਾ ਤੁਹਾਨੂੰ?
ਸਰ, ਜੋ ਅ, ਸਾਨੂੰ ਮਤਲਬ ਪਰਮਿਸ਼ਨ ਹੀ ਨਹੀਂ ਸੀ ਏਜੀ ਨਾਲ ਮਿਲਣ ਦੀ। ਤੁਹਾਨੂੰ ਪਤਾ ਹੈ, ਮਤਲਬ ਆਮ ਇਨਸਾਨ ਨੂੰ ਇਹ ਕਿੱਥੇ ਮਿਲਦੇ ਆ ਇੰਨੀ ਜਲਦੀ।
ਨਹੀਂ, ਇਹ ਤੁਹਾਨੂੰ ਹੁਣ ਪਿੱਛੇ ਜੇ ਅਹ, ਪਤਾ ਲੱਗਿਆ ਸੀ ਕਿ ਟਾਈਮ ਲੈ ਕੇ ਦਿੱਤਾ ਗਿਆ ਏਜੀ ਨੂੰ, ਮੀਤ ਹੇਰ ਨਾਲ ਵੀ ਤੁਹਾਨੂੰ ਗੱਲ ਕਰਵਾਈ ਸੀ?
ਹਾਂਜੀ ਹਾਂਜੀ ਸਰ, ਮੀਤ ਹੇਰ ਨਾਲ ਮੀਤ ਹੇਰ ਜੀ ਨੂੰ ਵੀ ਅਸੀਂ ਮਿਲੇ ਸੀ।
ਤੇ ਉਦੋਂ ਕੀ ਗੱਲ ਹੋਈ ਸੀ?
ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਫੋਨ ਤੇ ਗੱਲ ਕਰ ਲਈ, ਤੁਸੀਂ ਜਾ ਕੇ ਏਜੀ ਨੂੰ ਮਿਲ ਲਓ। ਤਿੰਨ ਦਿਨ ਮੁੰਡੇ ਲਗਾਤਾਰ ਜਿਹੜਾ ਕੋਸ਼ਿਸ਼ ਕਰਦੇ ਰਹੇ ਏਜੀ ਨੂੰ ਮਿਲਣ ਦੀ, ਪਰ ਸਾਨੂੰ ਕਿਸੇ ਨੇ ਵੀ ਏਜੀ ਨਾਲ ਨਹੀਂ ਮਿਲਵਾਇਆ ਤੇ ਨਾ ਹੀ ਸਾਡੀ ਕੋਰਟ ਦੇ ਵਿੱਚ ਸਾਡਾ ਕੋਈ ਪੱਖ ਰੱਖਿਆ ਗਿਆ, ਜਿਹਦੇ ਕਰਕੇ ਜਿਹਦੇ ਰੋਸ ਵਜੋਂ ਅੱਜ ਅਸੀਂ ਇਹ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ। ਅਸੀਂ ਘਰ ਘਰ ਜਾ ਕੇ ਇਹ ਅ, ਲੋਕਾਂ ਨੂੰ ਦੱਸਾਂਗੇ ਜਿਹੜਾ ਇਹਨਾਂ ਦਾ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦਾ ਜਿਹੜਾ ਸੱਚ ਹੈ, ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਨਿਯੁਕਤੀ ਪੱਤਰ ਵੰਡ ਚੁੱਕੇ ਹਾਂ, ਉਹਨਾਂ ਹੀ ਅਸੀਂ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਵਿੱਚੋਂ ਅਸੀਂ ਇੱਕ ਸੌ ਅਠਾਹਠ ਕੈਂਡੀਡੇਟਾਂ ਜਿਹੜੇ ਨਿਯੁਕਤੀ ਪੱਤਰ ਲੈ ਕੇ ਆ ਸੜਕਾਂ ਤੇ ਰੁਲ ਰਹੇ।
ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਉਸ ਦਾ ਕੀ ਫਰਕ ਪਊਗਾ ਇਹਦਾ?
ਸਰ, ਅਸ- ਅ, ਸਰ ਅਸੀਂ ਇਹਨਾਂ ਦੀਆਂ ਵੋਟਾਂ ਨਹੀਂ ਤੋੜਨੀਆਂ ਚਾਹੁੰਦੇ। ਇਹਨਾਂ ਦੀਆਂ ਵੋਟਾਂ ਆਪਣੇ ਆਪ ਟੁੱਟਣਗੀਆਂ ਜਦੋਂ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਇਹਨਾਂ ਦੀ ਸੱਚਾਈ ਤੋਂ ਜਾਣੂ ਕਰਵਾਵਾਂਗੇ।